ਜਲੰਧਰ ਦੇ ਵਿੱਚ ਅੱਜ ਚੋਣ ਨਤੀਜੇ ਸਾਹਮਣੇ ਆ ਰਹੇ ਨੇ, ਜਿਸ ਦੇ ਲਈ ਕਾਊਂਟਿੰਗ ਲਗਾਤਾਰ ਜਾਰੀ ਹੈ ਤੇ ਐਸੇ 'ਚ ਜੋ ਰੁਝਾਨ ਸਾਹਮਣੇ ਆਏ ਉਸ ਦੀ ਉਮੀਦ ਸ਼ਾਇਦ ਘੱਟ ਹੀ ਸੀ। ਦਰਅਸਲ ਸ਼ੀਤਲ ਅੰਗੁਰਾਲ, ਜੋ ਕਿ ਪਹਿਲਾਂ ਆਮ ਆਦਮੀ ਪਾਰਟੀ ਦੇ ਵੱਲੋਂ ਹੀ ਵਿਧਾਇਕ ਸੀ, ਉਹਨਾਂ ਨੇ ਪਾਰਟੀ ਨੂੰ ਛੱਡਿਆ ਤੇ ਉਸ ਤੋਂ ਬਾਅਦ BJP ਦਾ ਪੱਲਾ ਫੜਿਆ। ਉਸ ਦੇ ਕਾਰਨ ਹੀ ਇਹ ਬਾਈਪੋਲ ਹੋਏ। ਪਰ ਬਾਈਪੋਲ ਦੇ ਵਿੱਚ ਖੁਦ ਸ਼ੀਤਲ ਅੰਗੁਰਾਲ ਪਿੱਛੇ ਚੱਲ ਰਹੇ ਨੇ, ਜਦਕਿ ਅਸਲ ਮੁਕਾਬਲਾ ਜੋ ਚੁਣਾਵੀ ਰੁਝਾਨ ਆਏ ਨੇ ਉਸ ਅਨੁਸਾਰ ਆਮ ਆਦਮੀ ਪਾਰਟੀ ਤੇ ਕਾਂਗਰਸ 'ਚ ਚੱਲ ਰਿਹਾ। ਹੁਣ ਆਮ ਆਦਮੀ ਪਾਰਟੀ ਦੇ mohinderbhagat ਜੋ ਨੇ, ਜੋ BJP ਛੱਡ ਕੇ ਆਮ ਆਦਮੀ ਪਾਰਟੀ ਚ ਆਏ ਸੀ, ਉਹ ਇਸ ਵੇਲੇ ਅੱਗੇ ਚੱਲ ਰਹੇ ਨੇ ਤੇ ਦੂਸਰੇ ਨੰਬਰ ਤੇ ਉਸ ਤੋਂ ਬਾਅਦ ਚੱਲ ਰਹੇ ਨੇ ਕਾਂਗਰਸ ਦੇ ਸੁਰਿੰਦਰ ਕੌਰ। ਤੇ ਆਪ ਤੇ ਕਾਂਗਰਸ ਦੇ ਵਿੱਚ ਇਹ ਹੁਣ ਦੋ ਪੱਖੀ ਮੁਕਾਬਲਾ ਚੱਲ ਰਿਹਾ, ਜਿੱਥੇ ਅੱਗੇ ਆਪ ਹੈ ਤੇ ਪਿੱਛੇ ਕਾਂਗਰਸ, ਪਰ ਤੀਸਰੇ ਨੰਬਰ ਤੇ ਪਹੁੰਚ ਚੁੱਕੀ ਹੈ BJP, ਜਿੱਥੇ ਸ਼ੀਤਲ ਅੰਗੁਰਾਲ ਨੇ ਵੋਟਾਂ ਉਹਨਾਂ ਨੂੰ ਕਾਫੀ ਘੱਟ ਪਈਆਂ ਨੇ, ਜੋ ਕਿ ਉਮੀਦ ਸੀ ਕਿ ਸ਼ੀਤਲ ਅੰਗੁਰਾਲ ਵਰਸਸ ਇਸ ਵਾਰ ਦੇਖਣਾ ਹੋਏਗਾ ਕਿ ਕਾਂਗਰਸ ਹੁੰਦਾ ਜਾਂ ਫਿਰ ਆਮ ਆਦਮੀ ਪਾਰਟੀ ਹੁੰਦਾ, ਕਿਉਂਕਿ ਦਲ ਬਦਲੂਆਂ ਨੂੰ ਲੋਕਾਂ ਨੇ ਸਵੀਕਾਰ ਇਸ ਵਾਰ ਨਹੀਂ ਕੀਤਾ। ਉਹੀ ਚੀਜ਼ ਹੁਣ ਬਾਈਪੋਲ 'ਚ ਵੀ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਸ਼ੀਤਲ ਅੰਗੁਰਾਲ, ਜੋ ਕਿ ਇਸੇ ਜਗ੍ਹਾ ਤੋਂ ਜਲੰਧਰ ਵੈਸਟ ਤੋਂ ਪਹਿਲਾਂ ਵਿਧਾਇਕ ਸੀ, ਇੱਥੋਂ ਤਾਂ ਜਿੱਤ ਗਏ, ਪਹਿਲਾਂ ਜਿੱਤ ਕੇ ਇੱਥੋਂ ਦੇ ਹੀ ਲੋਕਾਂ ਨੇ ਵਿਧਾਇਕ ਬਣਾਇਆ, ਪਰ ਮੁੜ ਜਦ ਉਹਨਾਂ ਨੇ ਪਾਰਟੀ ਛੱਡੀ, BJP 'ਚ ਗਏ, ਇੱਥੋਂ ਅਸਤੀਫਾ ਦੇ ਦਿੱਤਾ ਸੀ। ਅਸਤੀਫਾ ਦੇਣ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਕਿ ਮੈਂ ਅਸਤੀਫਾ ਵਾਪਸ ਲੈਣਾ, ਪਰ ਫਿਰ ਉਦੋਂ ਤੱਕ ਅਸਤੀਫਾ ਮਨਜ਼ੂਰ ਹੋ ਗਿਆ ਤੇ ਬਾਈਪੋਲ ਹੋਏ, ਜਿਸ ਦੇ ਕਿ ਨਤੀਜੇ ਅੱਜ ਅਰਥਾਤ 13 ਜੁਲਾਈ ਨੂੰ ਸਾਹਮਣੇ ਆ ਰਹੇ ਨੇ। ਇਹਨਾਂ ਨਤੀਜਿਆਂ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਜਿੱਥੇ ਦੂਸਰੇ ਨੰਬਰ ਤੇ ਕਾਂਗਰਸ ਹੈ, ਤੀਸਰੇ ਤੇ BJP ਹੈ। ਇਸੇ ਤਰੀਕੇ ਦੇ ਨਾਲ ਫਿਰ ਅੱਗੇ ਬਸਪਾ, ਸ਼੍ਰੋਮਣੀ ਅਕਾਲੀ ਦਲ, ਇਹ ਪਾਰਟੀਆਂ ਚੱਲ ਰਹੀਆਂ ਨੇ। ਪਰ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਕਾਫੀ ਜ਼ਿਆਦਾ ਕਮਜ਼ੋਰ ਦਿਖਾਈ ਦਿੱਤਾ ਇੱਥੇ, ਕਿਉਂਕਿ ਉਹਨਾਂ ਦੀ ਹੀ ਗੱਲ ਕਰ ਲਈਏ ਪਾਰਟੀ ਦੇ ਉਮੀਦਵਾਰ ਨੇ ਤਾਂ ਕਾਂਗਰਸ ਦੇ ਸੁਰਿੰਦਰ ਕੌਰ ਨੇ, ਉਹ ਤਾਂ ਅੱਗੇ ਵਧੇ, ਪਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ, ਉਹਨਾਂ ਦੀਆਂ ਵੋਟਾਂ ਕਾਫੀ ਜ਼ਿਆਦਾ ਘੱਟ ਰਹੀਆਂ, ਕਿਉਂਕਿ ਸਮਰਥਨ ਜੋ ਹੈ ਸਹੀ ਤਰੀਕੇ ਨਾਲ ਨਹੀਂ ਮਿਲਿਆ। ਅੱਧੇ ਆਗੂਆਂ ਨੇ ਸਮਰਥਨ ਦਿੱਤਾ, ਜਦਕਿ ਪਾਰਟੀ ਦੇ ਜੋ ਪ੍ਰਮੁੱਖ ਨੇ ਉਹਨਾਂ ਨੇ ਸਮਰਥਨ ਨਹੀਂ ਦਿੱਤਾ ਹੈ। ਐਸੇ ਦੇ ਵਿੱਚ ਸੁਰਿੰਦਰ ਕੌਰ ਨੂੰ ਚੋਣ ਮੈਦਾਨ ਦੇ ਵਿੱਚ ਕਾਂਗਰਸ ਨੇ ਉਤਾਰਿਆ ਹੋਇਆ ਤੇ ਦੂਸਰੇ ਪਾਸੇ ਸੁਰਜੀਤ ਕੌਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਚੋਣ ਮੈਦਾਨ ਦੇ ਵਿੱਚ ਨੇ, ਪਰ ਮਹਿਜ਼ ਕੁਝ ਵੋਟਾਂ ਹੀ ਉਹਨਾਂ ਨੂੰ ਹੁਣ ਤੱਕ ਮਿਲੀਆਂ ਨੇ, ਕਿਉਂਕਿ ਪਾਰਟੀ ਹੀ ਦੋ ਫਾੜ ਹੋ ਗਈ ਉਹਨਾਂ ਦੇ ਮੁੱਦੇ ਦੇ ਉੱਤੇ। ਤਾਂ ਇੱਕ ਅਕਾਲੀ ਉਮੀਦਵਾਰ ਦੇ ਨਾਲੋਂ ਉਹਨਾਂ ਨੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਜ਼ਿਆਦਾ ਲੜੀ ਹੈ। ਕਹਿਣ ਨੂੰ ਅਕਾਲੀ ਦਲ ਦੇ ਕੈਂਡੀਡੇਟ ਨੇ, ਪਰ ਜਦੋਂ ਸਮਰਥਨ ਹੀ ਨਹੀਂ ਮਿਲਿਆ ਤਾਂ ਫਿਰ ਲੋਕ ਵੀ ਸਮਰਥਨ ਕਿਉਂ ਦੇਣਗੇ? ਇਹੀ ਸਭ ਕੁਝ ਦੇਖਣ ਨੂੰ ਮਿਲਿਆ। ਤੇ ਫਿਲਹਾਲ ਜੋ ਅੱਜ ਦੇ ਰੁਝਾਨ ਸਾਹਮਣੇ ਆ ਰਹੇ ਨੇ, ਉਸ ਦੇ ਵਿੱਚ ਜੋ ਸ਼ੁਰੂਆਤੀ ਰੁਝਾਨ ਨੇ ਉਹਨਾਂ 'ਚ ਤਾਂ ਇਹੀ ਚੀਜ਼ ਸਾਹਮਣੇ ਆ ਰਹੀ ਹੈ ਕਿ ਮੁਕਾਬਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ mohinderbhagat ਜਿੱਤਦੇ ਨੇ ਜਾਂ ਫਿਰ ਕਾਂਗਰਸ ਦੇ ਸੁਰਿੰਦਰ ਕੌਰ। ਜੋ ਸਟਾਰਟਿੰਗ ਦੇ ਵਿੱਚ ਅੰਕੜੇ ਸਾਹਮਣੇ ਆ ਰਹੇ ਨੇ ਉਹ ਤਾਂ ਇਸ਼ਾਰਾ ਇਹੀ ਕਰ ਰਹੇ ਨੇ ਕਿ mohinderbhagat ਅੱਗੇ ਚੱਲ ਰਹੇ ਨੇ। ਤੇ ਇੱਕ ਚੀਜ਼ ਹੋਰ ਹੋਈ, ਜੋ ਮੰਨਿਆ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ, ਜਿਨ੍ਹਾਂ ਨੂੰ ਕਿ ਲੋਕ ਸਭਾ ਚੋਣਾਂ ਦੇ ਵਿੱਚ ਤਾਂ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ, ਕੇਵਲ 3 ਸੀਟਾਂ ਦੇ ਉੱਤੇ ਸਬਰ ਕਰਨਾ ਪਿਆ ਆਮ ਆਦਮੀ ਪਾਰਟੀ ਨੂੰ, ਪਰ ਜੇਕਰ ਦੂਸਰੇ ਪਾਸੇ ਦੇਖੀਏ ਤਾਂ ਐਸੇ ਦੇ ਵਿੱਚ ਹੁਣ ਜਦ ਬਾਈ ਇਲੈਕਸ਼ਨ ਹੋਏ ਨੇ ਤਾਂ ਲੋਕ ਫਿਰ ਤੋਂ ਆਮ ਆਦਮੀ ਪਾਰਟੀ ਤੇ ਭਰੋਸਾ ਦਿਖਾਉਂਦੇ ਹੋਏ ਦਿਖ ਰਹੇ ਨੇ ਤੇ ਐਸੇ 'ਚ ਜੋ ਜਲੰਧਰ ਵੈਸਟ ਦੇ ਲੋਕ ਨੇ, ਉਹਨਾਂ ਨੇ ਪਹਿਲਾਂ ਵੀ ਆਮ ਆਦਮੀ ਪਾਰਟੀ ਨੂੰ ਜਿਤਾਇਆ ਸੀ ਤੇ ਮੁੜ ਫਿਰ ਹੁਣ ਆਮ ਆਦਮੀ ਪਾਰਟੀ ਹੀ ਜਿੱਤਦੀ ਦਿਖਾਈ ਦੇ ਰਹੀ ਹੈ। ਖੈਰ, ਕੁਝ ਘੰਟਿਆਂ ਦੇ ਵਿੱਚ ਇਹ ਬਿਲਕੁਲ ਸਾਫ਼ ਹੋ ਜਾਏਗਾ ਕਿ ਆਖਰਕਾਰ ਜਿੱਤਦਾ ਕੌਣ ਹੈ, ਜਿੱਤ ਦਾ ਸਿਹਰਾ ਕਿਸ ਦੇ ਸਿਰ ਜਾਂਦਾ। ਪਰ ਆਪਣੇ ਆਪ ਦੇ ਵਿੱਚ ਇਹ ਸੀਟ ਇੱਕ ਸਾਖ ਦੀ ਲੜਾਈ ਜ਼ਰੂਰ ਬਣੀ ਹੋਈ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਇਸ ਨੂੰ ਮੁੜ ਜਿੱਤਣਾ ਇਸ ਲਈ ਚਾਹੁੰਦੀ ਹੈ ਕਿਉਂਕਿ ਪਹਿਲਾਂ ਸੀਟ ਉਹਨਾਂ ਦੇ ਕੋਲ ਸੀ। ਦੂਸਰੇ ਪਾਸੇ BJP 'ਚ ਗਏ ਹੋਏ ਸ਼ੀਤਲ ਅੰਗੁਰਾਲ ਇਸ ਲਈ ਜਿੱਤਣਾ ਚਾਹੁੰਦੇ ਨੇ ਕਿਉਂਕਿ ਉਹਨਾਂ ਦੇ ਕੋਲ ਪਹਿਲਾਂ ਇਹ ਸੀਟ ਸੀ, ਕਿਉਂਕਿ ਪਾਰਟੀ ਦੇ ਕੋਲ ਸੀਟ ਸ਼ੀਤਲ ਅੰਗੁਰਾਲ ਜਿੱਤੇ ਹੋਏ ਸੀ ਉਦੋਂ, ਤੇ ਹੁਣ ਪਾਰਟੀ ਤਾਂ ਮੁੜ ਸੀਟ ਜਿੱਤ ਰਹੀ ਹੈ, ਪਰ ਪਾਰਟੀ ਛੱਡਣ ਤੋਂ ਬਾਅਦ ਇਸ ਦਾ ਨੁਕਸਾਨ ਸ਼ੀਤਲ ਅੰਗੁਰਾਲ ਨੂੰ ਦੇਖਣ ਨੂੰ ਮਿਲ ਰਿਹਾ ਹੈ। ਦੂਸਰੇ ਪਾਸੇ ਕਾਂਗਰਸ, ਜਿਸ ਦੇ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਇਸ ਸੀਟ ਦੇ ਉੱਤੇ ਅਸੀਂ ਜਿੱਤ ਦਰਜ ਕਰਾਂਗੇ ਤੇ ਮੰਨਿਆ ਵੀ ਇਹੀ ਜਾ ਰਿਹਾ ਸੀ ਕਿ BJP ਤੇ ਜੋ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਲੜਾਈ ਹੈ, ਇਸ 'ਚ ਫਾਇਦਾ ਕਾਂਗਰਸ ਦਾ ਹੋਣ ਵਾਲਾ ਹੈ। ਕਿਤੇ ਨਾ ਕਿਤੇ ਫਾਇਦਾ ਹੋਇਆ ਜ਼ਰੂਰ ਹੈ ਕਿ ਵੋਟ ਸ਼ੇਅਰ ਉਹਨਾਂ ਨੂੰ ਮਿਲ ਰਿਹਾ ਉਸ ਤੋਂ ਬਾਅਦ, ਆਮ ਆਦਮੀ ਪਾਰਟੀ ਤੋਂ ਬਾਅਦ, ਤੇ BJP ਪਛੜੀ ਹੈ। ਪਰ ਜੋ ਮੁੱਖ ਦੇਖਿਆ ਗਿਆ ਕਿ ਆਮ ਆਦਮੀ ਪਾਰਟੀ ਦੇ ਨਾਲ ਅਜੇ ਵੀ ਲੋਕਾਂ ਦਾ ਸਮਰਥਨ ਨਜ਼ਰ ਆ ਰਿਹਾ। ਖੈਰ, ਦੇਖਣਾ ਹੋਏਗਾ ਕੁਝ ਘੰਟਿਆਂ ਦੇ ਵਿੱਚ ਤਸਵੀਰ ਕਿਹੜਾ ਰੁਖ ਲੈਂਦੀ ਹੈ।